ਹਾਂਜੀ ਬਜਾਜ ਸਾਹਿਬ, ਕੀ ਰੋਲ ਹੈ? ਅੱਜ ਸਾਰੇ ਇਕੱਠੇ ਹੋਏ ਹੋ, ਕੀ ਮਸਲਾ ਹੈ?
ਹਰਸ਼ ਜੀ, ਏਅਰਟੈਲ ਕੰਪਨੀ ਵੱਲੋਂ Fiber ਪਾਈਪਾਂ ਅੰਡਰਗਰਾਉਂਡ ਪਾਈਆਂ ਜਾ ਰਹੀਆਂ ਨੇ। ਜਦੋਂ ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਸਾਡੇ ਕੋਲੇ ਨਗਰ ਕੌਂਸਲ ਦੇ ਵਿੱਚ ਅਸੀਂ ਫੀਸ ਭਰੀ ਵੀ ਹੈ, ਸਾਡੇ ਕੋਲੇ ਮਨਜ਼ੂਰੀ ਹੈ।
ਹੂੰ
ਚਲੋ ਇਹਨਾਂ ਨੇ ਪਾਈਪਾਂ ਪਾਤੀਆਂ, ਪਰ ਅਸੀਂ ਇਹਨਾਂ ਨੂੰ ਇਹ ਕਿਹਾ ਸੀ ਜਿਹੜੀਆਂ ਤੁਸੀਂ ਪਾਈਪਾਂ ਪਾ ਰਹੇ ਹੋ, ਉਹ ਪਾਈਪਾਂ ਮਸ਼ੀਨ ਇਹਨਾਂ ਦੇ ਕੋਲੇ ਹੈਗੀ ਹੈ ਜੀ, ਉਹ ਲਾਈ ਜਾਂਦੇ ਜੀ ਪਾਈਪਾਂ ਜੀ ਅੱਗੇ ਦੀ ਅੱਗੇ ਲੋਹੇ ਦੀਆਂ। ਉਹ ਸਿਸਟਮ ਨਾਲ ਕੀ ਹੈ ਵੀ ਜਿਹੜੀਆਂ ਸੀਵਰੇਜ ਦੀਆਂ ਪਾਣੀ ਦੀਆਂ ਪਾਈਪਾਂ ਅੰਡਰਗਰਾਉਂਡ ਲੋਕਾਂ ਦੇ ਕਨੈਕਸ਼ਨ ਕੀਤੇ ਹੋਏ ਨੇ, ਉਹ ਸਾਰੇ ਟੁੱਟਦੇ ਜਾ ਰਹੇ ਨੇ।
ਹੂੰ
ਇਹਨਾਂ ਦੇ ਰੋਕਣ ਦੇ ਬਾਵਜੂਦ ਵੀ ਇਹਨਾਂ ਨੇ ਪਾਤੀਆਂ। ਚਲੋ ਇਹ ਕਹਿੰਦੇ ਸਾਡੇ ਕੋਲੇ ਮਨਜ਼ੂਰੀ ਹੈ ਲੀਗਲੀ, ਪਰ ਇਹਨਾਂ ਨੇ ਜਦੋਂ ਪਾਈਪਾਂ ਪਾਈਆਂ, ਸਾਡੀ ਪਾਣੀ ਦੀ ਵਾਟਰ ਸਪਲਾਈ ਦੀ ਮੇਨ ਪਾਈਪ ਲਾਈਨ ਟੁੱਟ ਗਈ। 3 ਦਿਨ ਆਹ ਚਾਰ ਵਾਰਡਾਂ ਦੇ ਵਿੱਚ ਪਾਣੀ ਨਹੀਂ ਆਇਆ।
ਹੂੰ
ਰਾਤ ਨੂੰ 10-11 ਵਜੇ ਤੱਕ ਵਾਟਰ ਸਪਲਾਈ ਦੇ ਮੁਲਾਜ਼ਮ ਜਿਹੜੇ ਰਾਤ ਨੂੰ ਲੱਗੇ ਰਹੇ, ਇਹਨਾਂ ਨੇ ਪਾਈਪ ਠੀਕ ਕੀਤੀ। ਕੱਲ ਪਾਣੀ ਮਿਲਿਆ। ਕੱਲ ਰਾਤ ਫਿਰ ਪਾਣੀ ਦੀ ਪਾਈਪ ਲੀਕ ਹੋ ਗਿਆ। ਦੇਖੋ ਪਾਣੀ ਵਾਲੇ ਠੀਕ ਕਰ ਰਹੇ ਹਨ ਵਾਟਰ ਸਪਲਾਈ ਵਾਲੇ। ਤੇ ਇੱਧਰ ਦਾ ਜਿਹੜਾ ਟੋਇਆ ਦੇਖੋ, ਆਹ Fiber ਪਾਈਪਾਂ ਵਾਲਿਆਂ ਦਾ, ਆਹ ਉਹਨਾਂ ਦੀ ਮਸ਼ੀਨ ਖੜੀ ਆ, ਉਹ ਮਸ਼ੀਨ ਦੇਖੋ ਜੀ। ਇਹਨਾਂ ਨੂੰ ਇਹ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਜਿਹੜਾ ਇਹਨਾਂ ਨੇ ਪਾਈਪਾਂ ਪਾਣੀਆਂ, ਕਿ ਇਹਨਾਂ ਕੋਲੇ ਰੂਟ ਪਲਾਨ ਤਾਂ ਹੋਊਗਾ ਕੋਈ, ਕਿ ਕਿੱਥੋਂ ਦੀ ਕਿੱਥੇ ਤੱਕ ਪਾਈਪ ਪਾਣੀ ਆ, ਦਾ ਨਕਸ਼ਾ ਵੀ ਹੋਊਗਾ, ਕਿੱਥੇ ਕਿੱਥੇ ਸੈਂਸਿਟਿਵ ਏਰੀਆ, ਕਿੱਥੇ ਕਿੱਥੇ ਪਾਈਪਾਂ ਆ ਰਹੀਆਂ ਥੱਲੇ।
ਹੂੰ
ਆ ਸਾਰੇ ਦੇਖੋ, ਆ ਮੋਤੀ ਰਾਮ ਜੀ ਐਮਸੀ ਖੜੇ ਨੇ ਵਾਰਡ ਨੰਬਰ 8 ਤੋਂ, ਮੈਂ 9 ਨੰਬਰ ਵਾਰਡ ਤੋਂ, ਸੋਨੂ ਡਾਵਰ ਜੀ ਇਹ ਕਾਂਗਰਸ ਦੇ ਐਮਸੀ ਨੇ, ਅਕਾਲੀ ਦਲ ਦੇ ਨੇ, ਆ ਸੰਭਾਵੀ ਉਮੀਦਵਾਰ ਨੇ, ਆ ਆਮ ਜਨਤਾ ਖੜੀ ਹੈ, ਆ ਬਰਾੜ ਸਾਹਿਬ ਖੜੇ ਨੇ, ਪਹਿਲਾਂ ਇਹਨਾਂ ਦੇ ਬ੍ਰਦਰ ਐਮਸੀ ਰਹੇ ਨੇ। ਸੋ ਸਾਰਾ ਮਹੱਲਾ ਕੀ ਸਾਰਾ ਇਲਾਕਾ ਹੀ ਦੁਖੀ ਹੋ ਗਿਆ। ਔਰ ਜਦੋਂ ਪਾਈਪ ਠੀਕ ਹੋਈ, ਇੰਨਾ ਗੰਦਾ ਪਾਣੀ ਸੀਵਰੇਜ ਵਾਲਾ ਪੀਣ ਵਾਲਾ ਆਇਆ, ਘਰਾਂ ਦੇ ਵਿੱਚ ਮੁਸ਼ਕ ਮਾਰ ਰਿਹਾ, ਸਾਰਿਆਂ ਦੀਆਂ ਟੈਂਕੀਆਂ ਦੁਬਾਰੇ ਸਾਫ਼ ਕਰਨੀਆਂ ਪੈਣਗੀਆਂ, ਬੁਰੇ ਹਾਲਾਤ ਹੋ ਗਏ। ਜਦੋਂ ਅਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ, ਐਸਡੀਓ ਈਓ ਸਾਹਿਬ ਨਾਲ ਅਸੀਂ ਮਿਲੇ, ਗੱਲ ਕੀਤੀ, ਸਾਡੀ ਅੱਜ ਤੋਂ 10 ਦਿਨ ਪਹਿਲਾਂ ਗੱਲਬਾਤ ਹੋਈ।
ਕਦੋਂ ਗੱਲਬਾਤ ਹੋਈ ਸੀ? ਹੂੰ
ਉਹਨਾਂ ਨੇ ਸਾਨੂੰ ਕਹਿਤਾ ਇਹਨਾਂ ਨੇ ਫੀਸ ਭਰੀ ਹੈ ਜੀ, ਪਰ ਸਾਨੂੰ ਵੀ ਪਤਾ ਜੀ ਇਹ ਪਾਉਣਗੇ ਤਾਂ ਬੜਾ ਨੁਕਸਾਨ ਹੋਊਗਾ।
ਹੂੰ
ਅਸੀਂ ਕਿਹਾ ਜੀ ਨੁਕਸਾਨ ਹੋਊਗਾ ਤਾਂ ਫਿਰ ਇਹਨਾਂ ਨੂੰ ਰੋਕੋ। ਕਹਿੰਦੇ ਜੀ ਰੋਕ ਪਬਲਿਕ ਸਕਦੀ ਹੈ, ਅਸੀਂ ਕਿਵੇਂ ਰੋਕ ਸਕਦੇ ਹਾਂ? ਦੱਸੋ, ਅਫਸਰਾਂ ਨੇ ਹੱਥ ਖੜੇ ਕਰਦੇ, ਪਰ ਅਫਸਰ ਇਹ ਨਹੀਂ ਜਾਣਦੇ ਕਿ ਇਹਨਾਂ ਦੀ ਕੰਪਨੀ ਦੀ ਪਾਈਪ ਪੈਣ ਦੇ ਨਾਲ ਹਜ਼ਾਰਾਂ ਘਰ ਪ੍ਰਭਾਵਿਤ ਹੋਣਗੇ, ਗੰਦਾ ਪਾਣੀ ਪੀਣ ਵਾਲਾ ਆਊਗਾ, ਬਿਮਾਰੀਆਂ ਤਾਂ ਪਹਿਲਾਂ ਹੀ ਨਹੀਂ ਮੁੱਕਦੀਆਂ ਕੈਂਸਰ ਦੀਆਂ, ਲੋਕ ਮਰੀਜ਼ ਇੱਥੇ ਇੰਨੇ ਨੇ, ਬਿਮਾਰੀਆਂ ਡੇਂਗੂ ਦੀਆਂ, ਸੈੱਲਾਂ ਦੀਆਂ, 3600 ਬਿਮਾਰੀਆਂ ਚੱਲ ਰਹੀਆਂ ਆ।
ਹੂੰ
ਸਾਰੇ ਦੁਖੀ ਹੋਏ ਲੋਕ ਇੱਕ ਮਿੰਟ 'ਚ ਇਕੱਠੇ ਹੋ ਗਏ ਜਦੋਂ ਇਹਨਾਂ ਨੇ ਪਾਈਪ ਪਾਣੀ ਸ਼ੁਰੂ ਕੀਤੀ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਇਹਨਾਂ ਨੂੰ ਬੁਲਾ ਕੇ ਰੂਟ ਪਲਾਨ ਨਕਸ਼ਾ ਚੈੱਕ ਕਰਕੇ ਪਾਈਪ ਪਵਾ ਲੈਣਾ। ਅਸੀਂ ਕੋੜੇ ਹੁੰਨੇ ਰੋਕਣ ਵਾਲੇ, ਅਸੀਂ ਤਾਂ ਰੋਕ ਹੀ ਨਹੀਂ ਸਕਦੇ, ਪਰ ਅਸੀਂ ਇਸ ਗੱਲ ਤੋਂ ਤਾਂ ਰੋਕ ਸਕਦੇ ਹਾਂ, ਸਾਡਾ ਨੁਕਸਾਨ ਨਾ ਕਰੋ, ਸਾਡੀਆਂ ਪਾਈਪਾਂ ਨਾ ਤੋੜੋ। ਇਹ ਕਹਿੰਦੇ ਹਮ ਜੋੜ ਦੇਂਗੇ ਨੀਚੇ ਵਾਲੀ ਪਾਈਪ, ਕਿਹਨੂੰ ਪਤਾ ਕਦੋਂ ਟੁੱਟੂਗੀ?
ਕੋਈ ਅਧਿਕਾਰੀ ਸਾਹਮਣੇ ਆਇਆ ਇਹਨਾਂ ਦਾ ਬਜਾਜ ਸਾਹਿਬ?
ਕੋਈ ਅਧਿਕਾਰੀ ਆਉਣ ਨੂੰ ਤਿਆਰ ਨਹੀਂ ਹੈ ਜੀ। ਅਧਿਕਾਰੀਆਂ ਨੂੰ ਹੀ ਬੇਨਤੀ ਕਰ ਰਹੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰ ਰਹੇ ਹਾਂ, ਸ਼ਹਿਰ ਦਾ ਏਰੀਏ ਦਾ ਸੱਤਿਆਨਾਸ਼ ਨਾ ਕਰਵਾਓ। ਸੜਕਾਂ ਨਵੀਆਂ ਬਣੀਆਂ, ਇੱਥੇ ਪਾਣੀ ਦੀ ਵਾਟਰ ਸਪਲਾਈ ਦੀ ਇੱਕ ਪਾਈਪ ਨਵੀਂ ਹੋਰ ਪਈ ਹੈ। ਤਿੰਨ ਪਾਈਪਾਂ ਇੱਥੋਂ ਜਾਂਦੀਆਂ ਨੇ, ਤਿੰਨ ਸਪਲਾਈਆਂ ਨੇ ਇਲਾਕਿਆਂ ਦੀਆਂ।
ਇਹਨਾਂ ਦਾ ਕੰਮ ਹੁਣ
ਤਿੰਨੇ ਸਪਲਾਈਆਂ ਜੇ ਪ੍ਰਭਾਵਿਤ ਹੋ ਗਈਆਂ ਤਾਂ ਲੋਕਾਂ ਦਾ ਹਾਲਾਤ ਕੀ ਬਣੂਗਾ? ਪਾਣੀ ਦਾ ਇੱਕ ਦਿਨ ਨਾ ਆਏ, ਲੋਕਾਂ ਦੇ ਲੋਕ ਪ੍ਰਭਾਵਿਤ ਹੋ ਜਾਂਦੇ ਨੇ। ਕਿਸੇ ਦੇ 500 ਲੀਟਰ ਦੀ ਟੈਂਕੀ, ਕਿਸੇ ਦੇ 700 ਲੀਟਰ ਦੀ ਟੈਂਕੀ ਹੈ, ਤਾਂ ਘਰ ਪਰੇਸ਼ਾਨ ਹੋ ਜਾਂਦੇ ਆ ਤੇ ਗੰਦਾ ਪਾਣੀ ਪੀਣ ਨੂੰ ਮਜਬੂਰ ਕਰੀ ਜਾਂਦੇ ਆ। ਫਿਰ ਲੋਕ 10-10 ਹਜ਼ਾਰ ਲਾ ਕੇ ਠੀਕ ਕਰਾਉਣਗੇ, ਗਰੀਬ ਬੰਦੇ।
ਇਹਨਾਂ ਦਾ ਕੰਮ ਚੱਲ ਰਿਹਾ ਕਿ ਰੁਕ ਗਿਆ ਹੁਣ ਬਜਾਜ ਸਾਹਿਬ ਇਹਨਾਂ ਦਾ?
ਅਸੀਂ ਇਹਨਾਂ ਨੂੰ ਇਹ ਗੱਲ ਕਹੀ ਹੈ, ਤੁਸੀਂ ਆਪਣੇ ਅਫਸਰਾਂ ਨੂੰ ਬੁਲਾਓ, ਅਧਿਕਾਰੀ ਜਿਹੜੇ ਸੰਬੰਧਿਤ ਨੇ ਉਹਨਾਂ ਨੂੰ ਬੁਲਾਓ, ਕੰਮ ਸ਼ੁਰੂ ਕਰ ਲਓ। ਸਾਨੂੰ ਕੀ ਇਤਰਾਜ਼ ਹੈ? ਅਸੀਂ ਕੋਈ ਕੰਮ ਰੋਕ ਨਹੀਂ ਸਕਦੇ। ਸਾਨੂੰ ਤਾਂ ਵੀ ਜਿਹੜਾ ਕੰਮ ਢੰਗ ਨਾਲ ਕੀਤਾ ਜਾਵੇ, ਜਿੱਥੇ ਆ ਕੇ ਪਾਈਪਾਂ ਜ਼ਿਆਦਾ ਨੇ, ਸੈਂਸਿਟਿਵ ਏਰੀਆ ਆਦੀ ਪਾਈਪ ਹੋਰ ਪਾਸੋਂ ਲੰਘਾਉਣ, ਕੁਛ ਕਰਨ। ਇੱਕ ਜਿਹੜਾ ਇਹਨਾਂ ਦਾ ਉਹ ਲੇਜ਼ਰ ਡਿਟੈਕਟਰ ਹੁੰਦਾ ਹੈ ਜੀ, ਜਿਹਦੇ ਨਾਲ ਪਤਾ ਲੱਗ ਜਾਂਦਾ ਅੱਗੇ ਪਾਈਪ ਹੈ, ਉਹ ਯੰਤਰ ਯੂਜ਼ ਕਰਨ।
ਹੂੰ
ਉਹ ਯੰਤਰ ਇਹਨਾਂ ਕੋਲ ਹੈ ਨਹੀਂ। ਬਿਨਾਂ ਯੰਤਰਾਂ ਤੋਂ ਇਹ ਪੈਪ ਆਪਦੀ ਪੈਪ ਆਪਦਾ ਮਸਲਾ ਹੱਲ ਕਰ ਰਹੇ ਹੈ। ਲੋਕ ਭਾਵੇਂ ਢੱਠੇ ਖੂਹ 'ਚ ਚਲੇ ਜਾਣ।
ਤੁਹਾਡੀ ਮੁੱਖ ਮੰਗ ਇਹ ਹੈ, ਮਤਲਬ ਪਾਈਪ ਪਾ ਲੈਣ, ਬਟ ਜਿਹੜੀਆਂ ਪਾਈਪਾਂ ਪਾਣੀ ਵਾਲੀਆਂ ਉਹਨਾਂ ਨੂੰ ਨੁਕਸਾਨ ਨਾ ਹੋਵੇ।
ਦੇਖੋ, ਸਰਕਾਰ ਨੂੰ ਇਹਨਾਂ ਨੇ ਫੀਸ ਭਰੀ ਹੈ, ਪਾਈਪ ਪਾਉਣ ਦਾ ਇਹਨਾਂ ਕੋਲ ਅਧਿਕਾਰ ਹੈ।
ਹੂੰ ਹੂੰ ਹੂੰ
ਅਸੀਂ ਕਦੋਂ ਕਹਿੰਦੇ ਨਾ ਪਾਣ, ਪਾ ਲੈਣ, ਪਰ ਲੋਕਾਂ ਨੂੰ ਤਾਂ ਨਾ ਪਰੇਸ਼ਾਨ ਕਰਨ ਨਾ ਜੀ।
ਹੂੰ
ਅਸੀਂ ਕਹਿੰਦੇ ਜਿਹੜੀ ਜਨਤਾ ਹੈ ਉਹਨਾਂ ਨੂੰ ਇਹ ਦੁੱਖ ਕਿਉਂ ਦੇ ਰਹੇ ਨੇ?
ਹੂੰ
ਇਹ ਆਦੀ ਪੈਪ ਪਾਣ, ਕਿਸੇ ਤਰੀਕੇ ਨਾਲ ਪਾਣ, ਜਿਹੜਾ ਇਹਨਾਂ ਦਾ ਕੋਈ ਤਰੀਕਾ ਬਣਦਾ ਜਿੱਥੇ ਦੂਜਿਆਂ ਦਾ ਨੁਕਸਾਨ ਨਾ ਹੋਏ।
ਹੂੰ
ਜੇ ਕਿਤੇ ਪਾਈਪ ਇਹਨਾਂ ਨੇ ਉੱਪਰੋਂ ਲੈ ਕੇ ਜਾਣੀ, ਉੱਪਰੋਂ ਲੈ ਜਾਣ, ਪਰ ਸਾਡਾ ਤਾਂ ਨੁਕਸਾਨ ਨਾ ਨਾ ਕਰਨ ਲੋਕਾਂ ਦਾ। ਆ ਲੋਕ ਵਿਚਾਰੇ ਕਿੰਨੇ ਦੁਖੀ ਨੇ, ਕਿੰਨੇ ਪਰੇਸ਼ਾਨ ਨੇ।
ਹੂੰ
ਅੱਡ ਏਰੀਆ ਤੋਂ ਸਾਰੇ ਆ ਗਏ, ਮੁੱਖ ਆ ਗਏ ਨੇ, ਦੂਜੇ ਆ ਰਹੇ ਨੇ ਲੋਕ। ਇਹ ਤੇ ਸਾਰੀ ਜਨਤਾ ਨੂੰ ਤਿਆਰ ਹੈ, ਭੈਣਾਂ ਨੂੰ ਤਿਆਰ ਹੈ। ਤਾਂ ਅਸੀਂ ਰੋਕਿਆ ਭੈਣਾਂ ਨੂੰ ਵੀ ਤੁਸੀਂ ਇੱਕ ਵਾਰੀ ਘਰੇ ਬੈਠੋ, ਅਸੀਂ ਇੱਕ ਵਾਰੀ ਇਹਨਾਂ ਨੂੰ ਰੋਕਦੇ ਹਾਂ। ਜੇ ਉਹ ਮਸਲਾ ਹੱਲ ਕਰ ਦੇਣਗੇ ਠੀਕ ਹੈ, ਨਹੀਂ ਤਾਂ ਸਾਰੀਆਂ ਭੈਣਾਂ ਸਾਰੇ ਬੱਚੇ ਲੈ ਕੇ ਇਹਨਾਂ ਦੇ ਦਫ਼ਤਰਾਂ 'ਚ ਜਾ ਕੇ ਬਹਿ ਜਾਂਗੇ, ਅਸੀਂ ਧਰਨਾ ਲਾ ਦਿਆਂਗੇ।
ਹੂੰ
ਅਸੀਂ ਮਿਲ ਕੇ ਆਏ, ਮੈਂ ਹੁਣੇ ਅਫਸਰਾਂ ਨਾਲ ਗੱਲ ਕੀਤੀ ਹੈ।
ਹੂੰ।
ਉਹ ਕਹਿੰਦੇ ਜੀ ਇਹਨਾਂ ਕੋਲੇ ਰੂਟ ਪਲਾਨ ਹੁੰਦਾ ਹੈ, ਮੈਪ ਹੁੰਦਾ ਹੈ ਜੀ। ਉਹ ਮੈਪ ਮੁਤਾਬਕ ਇਹਨਾਂ ਕੋਲ ਡਿਟੈਕਟਰ ਕੋਈ ਹੁੰਦਾ ਜੀ, ਜਿਹੜੀ ਪਾਈਪ ਅੰਦਰ ਜਾਂਦੀ ਹੈ ਪਤਾ ਲੱਗ ਜਾਂਦਾ ਅੱਗੇ ਕੋਈ ਪਾਈਪ ਆ ਗਈ, ਉੱਥੇ ਕੰਮ ਰੋਕ ਕੇ ਥੱਲੇ ਉੱਚਾ ਕਰ ਲੈਂਦੇ ਨੇ। ਪਰ ਇਹ ਤਾਂ ਦੱਬੀ ਆਉਂਦੇ ਨੇ। ਇਹਦਾ ਉਹ ਪਾਈਪ ਜੀਆਂ ਹੈਗੀਆਂ ਇਹਨਾਂ ਕੋਲੇ ਸੁੰਬੇ ਜੇ, ਉਹਦਾ ਅੱਗੇ ਦੀ ਅੱਗੇ ਲਾਈ ਜਾਂਦੇ, ਚੱਕੀ ਜਾਂਦੇ।
ਜੇ ਸੁਣਵਾਈ ਨਹੀਂ ਹੁੰਦੀ ਤਾਂ ਫਿਰ ਕੀ ਹੋਵੇਗੀ?
ਵੇਖੋ, ਸੁਣਵਾਈ ਨਾ ਹੋਈ।
ਹੂੰ।
ਇੱਕ ਇੱਕ ਇਸ ਪੂਰੇ ਇਲਾਕੇ ਦਾ ਵਾਰਡ ਨੰਬਰ 6, 7, 8, 9, 10, ਸਾਰੇ ਇਲਾਕੇ ਦੇ ਬੱਚੇ, ਭੈਣਾਂ, ਮਾਤਾਵਾਂ, ਵੀਰ, ਬਜ਼ੁਰਗ, ਸਿਆਸੀ ਪਾਰਟੀਆਂ, ਸਾਰੇ ਜਿੰਨੇ ਸਮਾਜਿਕ ਲੋਕ, ਮੈਂ ਸਾਰੇ ਸ਼ਹਿਰ ਨੂੰ ਵੀ ਅਪੀਲ ਕਰਦਾ, ਜਿੱਥੇ ਜਿੱਥੇ ਪੈਪ ਪੈ ਰਹੀ ਹੈ ਇਸ ਗੱਲ ਦਾ ਧਿਆਨ ਦਿਓ। ਖਾਸ ਕਰਕੇ ਸਾਡੀਆਂ ਸਮਾਜਿਕ ਜਥੇਬੰਦੀਆਂ ਜਿਹੜੀਆਂ ਸੋਸ਼ਲ ਕੰਮ ਕਰਦੀਆਂ ਨੇ, ਧਾਰਮਿਕ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਸ਼ਹਿਰ ਦਾ ਸੱਤਿਆਨਾਸ਼ ਨਾ ਹੋਣ ਦਿਓ। ਇਹ ਏਅਰਟੈਲ ਕੰਪਨੀ ਸਾਰੇ ਸ਼ਹਿਰ ਦਾ ਸੱਤਿਆਨਾਸ਼ ਕਰ ਰਹੀ ਹੈ, ਪਰ ਅਫਸਰ ਇਸ ਗੱਲ ਤੇ ਕੋਈ ਐਕਸ਼ਨ ਨਹੀਂ ਲੈ ਰਹੇ। ਇਹਨਾਂ ਨੂੰ ਕੱਲਾ ਫੀਸ ਨਾਲ ਮਤਲਬ ਹੋ ਗਿਆ ਕਿ ਪਾਰਟੀ ਨੇ ਫੀਸ ਭਰਤੀ, ਇਹਨਾਂ ਨੂੰ ਮਨਜ਼ੂਰੀ ਮਿਲ ਗਈ ਪਾਈਪ ਦੀ, ਜਿੱਥੇ ਮਰਜ਼ੀ ਸੱਤਿਆਨਾਸ਼ ਕਰ ਦੇਣ। ਨਹੀਂ, ਅਸੀਂ ਸ਼ਹਿਰ ਦਾ ਸੱਤਿਆਨਾਸ਼ ਨਹੀਂ ਹੋਣ ਦੇਣਾ।
ਅਸੀਂ ਤਾਂ ਸ਼ਹਿਰ ਨੂੰ ਆਪਦੇ ਨੂੰ ਕਾਮਯਾਬ ਰੱਖਣਾ ਹੈ, ਸਾਫ਼ ਸਵੱਛ ਪਾਣੀ ਪੀਣ ਵਾਲਾ ਪਹੁੰਚਾਉਣਾ ਹੈ। ਉਹ ਪਹਿਲਾਂ ਹੀ ਗੰਦਾ ਆਈ ਜਾਂਦਾ ਹੈ। ਉਹ ਪਹਿਲਾਂ ਜਿਹੜੀ ਪਿਛਲੀ ਕੰਪਨੀ ਪਾ ਕੇ ਗਈ ਸੀ, ਉਹ ਤਾਂ ਹਜੇ ਤੱਕ ਸੈੱਟ ਨਹੀਂ ਆਇਆ 8 ਸਾਲਾਂ ਦਾ। 8 ਸਾਲ ਹੋ ਗਏ, ਕਈ ਗਲੀਆਂ ਮਜਬੂਰ ਨੇ ਗੰਦਾ ਪਾਣੀ ਉਹ ਲੱਭੇ ਨਹੀਂ ਇਹਨਾਂ ਨੂੰ ਹਜੇ ਤੱਕ ਕਿੱਥੋਂ ਕਿੱਥੋਂ ਗੰਦਾ ਪਾਣੀ ਆ ਰਿਹਾ ਹੈ।
ਨਹੀਂ, ਨਾਲੇ ਬਜਾਏ ਸਾਹਿਬ, ਦੂਸਰੀ ਗੱਲ ਇਹ ਹੈ, ਇਹ ਤਾਂ ਪਾਈਪਾਂ ਪਾ ਕੇ ਨਿਕਲ ਜਾਣਗੇ, ਇਹਨਾਂ ਨੇ ਤਾਂ ਆਪਦੀ ਤਾਰ ਪਾ ਕੇ ਨਿਕਲ ਜਾਣਾ।
ਤੇ ਇਹ ਅਗਾਂਹ ਕੀ ਹਾਲ ਹੋਊਗਾ? ਹਾਂ ਹਾਂਜੀ, ਉਹ ਦੇਖੋ
ਇਹਨਾਂ ਨੇ ਤਾਰ ਪਾ ਕੇ ਨਿਕਲ ਜਾਣਾ। ਅਸੀਂ ਸਾਰੀ ਜ਼ਿੰਦਗੀ ਇੱਥੇ ਰੋਂਦੇ ਰਵਾਂਗੇ। ਕਿੰਨੇ ਕਿੰਨੇ ਕਨੈਕਸ਼ਨ ਹੈ ਲੋਕਾਂ ਦੇ, ਕਿੰਨੇ ਪੰਜ ਪਾਈਪਾਂ ਇੱਥੇ ਪਾਈਆਂ ਹੋਈਆਂ, ਪੰਜ ਭਰਾ ਤੇ ਲੋਕਾਂ ਦੇ ਜਿਹੜੇ ਕਨੈਕਸ਼ਨ ਹੈ ਉਹ ਅਸੀਂ ਸਾਰੀ ਜ਼ਿੰਦਗੀ ਜੋ ਹੈ ਗੰਦਾ ਪਾਣੀ ਪੀਂਦੇ ਰਵਾਂਗੇ।
6 ਮਹੀਨਾ ਹੋ ਗਏ, ਪਾਣੀ ਨਹੀਂ ਭਰ ਕੇ ਵੇਖਿਆ, ਖਾਰਾ ਪਾਣੀ ਪੀ ਜਾਂਦੇ।
ਇਹ ਤਾਂ ਆਪਦਾ ਕੰਮ ਕਰਕੇ ਤੁਰ ਜਾਣਗੇ, ਪੇਮੈਂਟ ਆਪਦੀ ਲੈ ਕੇ।
4-5 ਹਜ਼ਾਰ ਘਰ ਪ੍ਰਭਾਵਿਤ ਹੋਊਗਾ ਜੀ।
ਹਾਂਜੀ
ਕਿੰਨੇ ਪੰਜ ਵਾਰ ਇਹਦੇ ਇਸ ਦੇ ਉੱਪਰ ਡਿਪੈਂਡ ਕਰਦੇ ਆ।
ਹਾਂਜੀ।
6 ਮਹੀਨੇ ਹੋ ਗਏ ਬਾਈ ਜੀ, ਪਾਣੀ ਨਹੀਂ ਭਰ ਕੇ ਵੇਖਿਆ ਕੋਈ ਹੁੰਦਾ ਵਾਟਰ ਵਗੈਰਾ ਦਾ।
ਹੂੰ
ਖਾਰਾ ਪਾਣੀ ਵਰਤੀ ਜਾਂਦੇ ਹੈਗੇ, ਨਾ ਕੱਪੜੇ ਸਾਫ਼ ਹੁੰਦੇ ਨਾ ਕੁਝ। ਜਦੋਂ ਅਸੀਂ ਪਾਣੀ ਵਾਟਰ ਵਗੈਰਾ ਦਾ ਭਰਦੇ, ਮੇਰਾ ਉਸ ਟੱਟੀ ਦਾ ਪਾਣੀ ਆਉਂਦਾ ਹੈ।
ਹੂੰ
6 ਮਹੀਨੇ ਹੋ ਗਏ, ਪਾਣੀ
ਦੱਸੋ ਜੀ, ਤੁਸੀਂ ਵੀ ਦੱਸੋ।
ਬਿਲਕੁਲ ਸੀਵਰ ਦਾ ਪਾਣੀ,
ਭਰ ਕੇ ਨਹੀਂ ਵੇਖਿਆ।
ਹੂੰ
ਬਿਲਕੁਲ ਸੀਵਰ ਦਾ ਪਾਣੀ ਬਿਨਾਂ ਨਹਾਤੇ ਤੋਂ ਆਇਆ ਹੈ।
ਹੂੰ।
ਆਓ ਜੀ,
ਹਾਂਜੀ, ਸੰਭਾਵੀ ਉਮੀਦਵਾਰ ਸਾਡੇ ਨਾਲ ਰਜੇਸ਼ ਮੈਦਾਨ ਵਿੱਚ ਨੇ।
ਵੀਰ ਜੀ, ਪਾਣੀ ਦੀ ਇੰਨੀ ਪ੍ਰੋਬਲਮ ਹੈ।
ਕੀ ਕਹੋਗੇ ਸਰ?
ਸਰ, ਅਸੀਂ ਤਾਂ ਕਹਿੰਦੇ ਆ ਜੀ ਵੀ ਇਹ ਕੰਮ ਬਹੁਤ ਗਲਤ ਹੋ ਰਿਹਾ ਹੈ, ਅਨਲੀਗਲੀ ਹੋ ਰਿਹਾ ਹੈ। ਜਿਹੜਾ ਪਬਲਿਕ ਨੂੰ ਪਰੇਸ਼ਾਨ ਕਰਕੇ ਕੰਮ ਕਰਨਾ, ਉਹ ਤਾਂ ਬਿਲਕੁਲ ਗਲਤ ਹੈ ਨਾ। ਪਬਲਿਕ ਨੂੰ ਪਰੇਸ਼ਾਨ ਕਰਕੇ ਜੋ ਕੰਮ ਕਰਨਾ, ਉਹ ਬਿਲਕੁਲ ਗਲਤ ਹੈ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੇ ਅਫਸਰ ਇੱਥੇ ਆਉਣ, ਜੋ ਵੀ ਅਧਿਕਾਰੀ ਹੈ ਜਿਨ੍ਹਾਂ ਨੂੰ ਪਰਮਿਸ਼ਨ ਮਿਲੀ, ਸਾਨੂੰ ਦਿਖਾਣ, ਫਿਰ ਅਸੀਂ ਕੋਈ ਇਸ ਤਰ੍ਹਾਂ ਆਪਦਾ ਡਿਸੀਜਨ ਲਵਾਂਗੇ।
ਹੂੰ।
ਆ ਦਿਓ, ਆ ਦਿਓ ਚੌਧਰੀ, ਤੁਹਾਡੇ ਪਾਣੀ ਕਿਵੇਂ ਆ ਰਿਹਾ ਮਹੱਲੇ ਦੱਸੋ।
ਕਦੋਂ ਤੋਂ ਆ ਰਿਹਾ? ਜਦੋਂ ਤੇ ਇਹ ਪਾਪਾ ਪਾਣੀਆਂ ਸ਼ੁਰੂ ਕੀਤੀਆਂ। ਹੂੰ
ਵੀਰ ਜੀ, ਤੁਸੀਂ ਇੱਕ
ਤਾਂ ਬਹੁਤ ਦੇਰ ਤੋਂ ਛੋਟਾ ਜਿਹਾ ਸਵਾਲ ਐਮਸੀ ਸਾਹਿਬ ਨੂੰ ਕਰ ਰਹੇ ਸੀ ਵੀ ਜੇ ਨਹੀਂ ਆਉਂਦੇ ਤਾਂ ਤੁਸੀਂ ਕੀ ਕਰੋਗੇ?
ਹੂੰ ਹੂੰ
ਜਨਤਾ ਜਨਾਰਦਨ ਹੈ, ਜੇ ਉਹ ਇੱਥੇ ਨਹੀਂ ਆਉਂਦੇ ਤਾਂ ਅਸੀਂ ਇੱਕ ਇੱਟ ਨਹੀਂ ਪੱਟਣ ਦਿਆਂਗੇ ਰੋਡ ਦੀ।
ਹੂੰ ਹੂੰ।
ਇਹ ਸਾਡੀ ਜਨਤਾ ਦੀ।
ਹੁਣ ਤੁਸੀਂ ਜਿਹੜਾ ਕੰਮ ਇੱਕ ਵਾਰੀ ਰੁਕਵਾ ਦਿੱਤਾ ਗਿਆ,
ਹਾਂਜੀ, ਬਿਲਕੁਲ, ਅਸੀਂ ਕਹਿੰਦੇ ਆ ਵੀ ਇਹ ਕੰਮ ਰੋਕਣ, ਪਹਿਲਾਂ ਸਾਨੂੰ ਆਸ਼ਵਾਸਨ ਦੇਣ, ਮੇਨ ਅਫਸਰ ਬੁਲਾਏ ਜਾਣ, ਆ ਕੇ ਸਾਨੂੰ ਆਸ਼ਵਾਸਨ ਦੇਣਗੇ, ਉਸ ਤੋਂ ਬਾਅਦ ਕੰਮ ਹੋਊਗਾ।
ਜਦੋਂ ਤੱਕ ਇਹਨਾਂ ਦਾ ਕੋਈ ਮੈਨ ਅਫਸਰ ਨਹੀਂ ਆਉਂਦਾ, ਉਦੋਂ ਤੱਕ ਕੰਮ ਨਹੀਂ ਕਰਦਾ। ਮੈਨ ਅਫਸਰ ਆਵੇ, ਕੰਮ ਦੇਖੇ, ਦੇਖਣ ਤੋਂ ਬਾਅਦ ਚਲਾਵੇ।
ਆਖਿਰ ਕਿਉਂ ਨਹੀਂ ਆ ਰਹੇ ਹੋ?
ਸੀਵਰੇਜ ਬੋਰਡ ਦੇ ਅਧਿਕਾਰੀ ਆਣ, ਉਹ ਸਾਨੂੰ ਦੱਸਣ, ਫਿਰ ਅਸੀਂ ਕਹਿੰਦੇ ਕੰਮ ਸ਼ੁਰੂ ਹੋਵੇ। ਕੱਲਾ ਫੀਸ ਭਰਨ ਨਾਲ ਸਰਕਾਰ ਨੂੰ ਕੋਈ ਮਸਲਾ ਹੱਲ ਨਹੀਂ ਹੋ ਜਾਂਦਾ।
ਹੂੰ
ਫੀਸ ਭਰਤੀ ਇਹਦਾ ਮਤਲਬ ਇਹ ਨਹੀਂ ਜਿੱਥੋਂ ਮਰਜ਼ੀ ਪਾਈਪ ਲੰਘਾ ਦਿਓ। ਲੋਕਾਂ ਦੇ ਧਿਆਨ 'ਚ ਜਿਹੜੀ ਗੱਲ ਹੈਗੀ ਹੈ ਵੀ ਸਾਨੂੰ ਗੰਦਾ ਪਾਣੀ ਪੀਣ ਨੂੰ ਮਿਲੂਗਾ, ਉਸ ਚੀਜ਼ ਨੂੰ ਉਸ ਧਿਆਨ 'ਚ ਲਿਆ ਕੇ ਇਹ ਧਿਆਨ ਕਰਨ ਕਿ ਜਿਹੜੇ 5000 ਦੇ ਕਰੀਬ ਘਰ ਪ੍ਰਭਾਵਿਤ ਹੋ ਜਾਣੇ ਹੈ, ਜਿਨ੍ਹਾਂ ਦੇ ਘਰੇ ਗੰਦਾ ਪਾਣੀ ਜਾਣਾ ਹੈ।
ਹੂੰ
ਔਰ ਪ੍ਰਭਾਵਿਤ ਇਕੱਲੇ ਗੰਦੇ ਪਾਣੀ ਨਾਲ ਨਹੀਂ ਹੋਣੇ, ਇਹਨਾਂ ਨੇ ਤਾਂ ਪਾਈਪ ਪਾ ਕੇ 2 ਦਿਨਾਂ 'ਚ ਚਲੇ ਜਾਣਾ। ਬਾਅਦ ਵਿੱਚ ਜਿਹਦਾ ਕਨੈਕਸ਼ਨ ਖਰਾਬ ਹੋ ਗਿਆ, ਉਹ 10-20 ਹਜ਼ਾਰ ਰੁਪਏ ਦੇ ਹੇਠ ਆ ਜਾਣਾ ਬੰਦਾ। ਗਰੀਬ ਬੰਦਾ ਜਿਹੜਾ ਆਪਦੇ ਘਰ ਦੀ ਟੂਟੀ ਨਹੀਂ ਲਵਾ ਸਕਦਾ, ਉਹਨੂੰ 10,000 ਰੁਪਏ ਕਨੈਕਸ਼ਨ ਬਣਾਉਣਾ ਪੈਣਾ। ਆਹ ਦੇਖੋ ਜੀ, ਟੋਏ ਦੇਖੋ ਜੀ।
ਫਿਰ ਇੱਕ ਹੋਰ ਦੱਸਦੇ ਹਾਂ ਜੀ, ਇਹਦੇ ਤੇ ਢੱਕਣ ਲਾਉਂਦੇ ਆ ਜੀ, ਅੰਦਰ ਕੋਈ ਤਿਆਰੀ ਨਹੀਂ, ਉਹ ਪਾਈਪਾਂ ਦੇ ਲਿਆ ਕੇ ਰੱਖ ਦਿੰਦੇ ਇਕੱਲੇ ਬਣੇ ਹੋਏ ਸੀਮੈਂਟ ਦੇ। ਉਸ ਤੋਂ ਬਾਅਦ ਜਦੋਂ ਬਾਰਿਸ਼ ਆਣਗੇ ਪਾਣੀ ਵਿੱਚ ਵੜਿਆ ਕਰੂਗਾ, ਆਹ ਨੀਹਾਂ ਨੂੰ ਨੁਕਸਾਨ ਹੋਇਆ ਕਰੂਗਾ, ਘਰਾਂ ਦੀਆਂ ਸੜਕ ਦਾ ਨੁਕਸਾਨ ਹੋਇਆ ਕਰੂਗਾ। ਕੋਈ ਪੱਕਾ ਹੱਲ ਨਹੀਂ ਹੈਗਾ।
ਆ ਪਾਣੀ ਕੋਈ ਤੇ ਜਾਂਦਾ ਹੋਵੇ।
ਇਹ ਤਾਂ ਆਪਦੀ ਪਾਈਪ ਦਾ, ਸਿਰਫ ਆਪਦੀ Fiber ਪਾਈਪ ਦਾ ਮਸਲਾ ਹੱਲ ਕਰ ਰਹੇ, ਹੋਰ ਕੁਝ ਨਹੀਂ ਕਰ ਰਹੇ।
ਹੂੰ
ਇਹ ਤਾਂ ਨੁਕਸਾਨ ਕਰਨਾ ਹੈ। ਉਹ ਦੇਖੋ ਮੋੜ ਤੇ ਦੇਖੋ ਜੀ, ਰਾਤ ਨੂੰ ਗੱਡੇ ਖੁੱਲੇ ਛੱਡ ਕੇ ਚਲੇ ਜਾਂਦੇ, ਧੁੰਦ ਦਾ ਮੌਸਮ ਹੈ, ਕੋਈ ਮੋਟਰਸਾਈਕਲ, ਕੋਈ ਕਾਰ ਵਾਲਾ, ਕੋਈ ਬਜ਼ੁਰਗ ਵਿੱਚ ਡਿੱਗ ਜੇ ਤਾਂ ਉਹ ਜਾਨੀ ਨੁਕਸਾਨ ਵੀ ਹੋ ਸਕਦਾ, ਪਰ ਕੋਈ ਇਸ ਦਾ ਧਿਆਨ ਨਹੀਂ ਦੇ ਰਿਹਾਗਾ।
ਹੂੰ
ਆਹ ਤੁਹਾਨੂੰ ਦਿਖਾਉਣੀ ਜੀ, ਉਹ ਦੇਖੋ ਕਿੱਡਾ ਵੱਡਾ ਖੱਡਾ ਹੁਣ ਬੰਦ ਕਰ ਰਹੇ ਜੀ। ਇਹ ਕੱਲ ਵੀ ਬੰਦ ਕਰਾਇਆ ਸੀ, ਰਾਤ ਟੈਂਪੋ ਉਲਟਿਆ ਇੱਥੇ ਜੀ।
ਅੱਛਾ,
ਇਸ ਖੱਡੇ ਦੇ ਵਿੱਚ ਟੈਂਪੂ ਉਲਟਿਆ ਰਾਤ ਨੂੰ, ਕਿਉਂਕਿ ਇਹ ਖੱਡਾ ਖੁੱਲਾ ਛੱਡ ਕੇ ਚਲੇ ਗਏ ਸੀ।
ਆਹ ਦੱਸ ਰਹੇ
ਉਸ ਤੋਂ ਬਾਅਦ ਇਹ ਬੰਦ ਕਰਵਾਇਆ ਗਿਆ ਤੇ ਹੁਣ ਇਹਨਾਂ ਨੇ ਫਿਰ ਅੱਜ ਪਟਨਾ ਸ਼ੁਰੂ ਕਰਤਾ।
ਦੇਖੋ, ਇਹ ਕੋਈ
ਤੇ ਹੁਣ ਦੇਖੋ ਤੁਹਾਨੂੰ ਦੇਖ ਕੇ ਬੰਦ ਕਰ ਰਹੇ ਆ।
ਸਾਡੇ ਨਾਲ ਬੀਜੇਪੀ ਤੋਂ ਵੀ ਨੇ। ਹਾਂਜੀ ਸਰ, ਕੀ ਕਹੋਗੇ?
ਇਹ ਇਹਨਾਂ ਨੇ ਕੋਈ ਲੱਭਣਾ।
ਮੈਂ ਤਾਂ ਇਹੀ ਕਹੂੰਗਾ ਵੀ ਜਿੱਥੇ ਪੱਟ ਰਹੇ ਹੈ ਉੱਥੇ ਉਵੇਂ ਢੇਰ ਲਾ ਰਹੇ ਹੈ ਹਰੇਕ ਚੀਜ਼ ਦਾ। ਪਾਣੀ ਗੰਦਾ ਆ ਰਿਹਾ ਹੈ। ਮੇਰੇ ਵਾਰਡ 7 ਨੰਬਰ ਵਿੱਚ ਇਹਨਾਂ ਨੇ ਟਿਊਬਵੈਲ ਦਾ ਕਨੈਕਸ਼ਨ ਤੋੜਤਾ ਬੋਰ ਵਾਲਾ, ਉਹ ਵੀ ਨੀ ਇਹਨਾਂ ਤੋਂ ਰਿਪੇਅਰ ਕਰਾਇਆ ਗਿਆ।
ਹੂੰ
ਲੋਕਾਂ ਦਾ ਇੰਨਾ ਨੁਕਸਾਨ ਹੋ ਰਿਹਾ ਹੈ। ਮੇਰੇ ਤਾਂ ਇਹੀ ਹੈ ਵੀ ਕੰਮ ਬੰਦ ਕਰਾ ਕੇ ਤੇ ਅਫਸਰਾਂ ਨੂੰ ਇੱਥੇ ਬੁਲਾਇਆ ਜਾਵੇ ਬਸ।
ਹੂੰ ਠੀਕ ਹੈ ਜੀ।